ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Rana Gurjeet Singh ਦੇ ਪੁੱਤਰ ਅਤੇ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਰਾਣਾ ਇੰਦੌਰ ਪ੍ਰਤਾਪ ਨੇ ਪੰਜਾਬ ਕਾਂਗਰਸ ਪ੍ਰਧਾਨ ਬਾਰੇ ਆਪਣੇ ਪਿਤਾ ਦੀ ਰਾਏ ਨੂੰ ਸਹੀ ਠਹਿਰਾਇਆ ਹੈ ਅਤੇ ਕਿਹਾ ਹੈ, ਇਹ ਰਾਣਾ ਗੁਰਜੀਤ ਸਿੰਘ ਦਾ ਸੁਭਾਅ ਹੈ ਕਿ ਉਹ ਆਪਣੇ ਭਾਵਨਾਵਾਂ ਨੂੰ ਆਪਣੇ ਦਿਲ 'ਚ ਨਹੀਂ ਰੱਖਦੇ ਅਤੇ ਜੋ ਵੀ ਉਸਦੇ ਮਨ ਵਿੱਚ ਆਉਂਦਾ ਹੈ, ਉਹ ਕਹਿ ਦਿੰਦੇ ਹਨ। ਉਹ ਜੋ ਵੀ ਉਹਨਾਂ ਨੂੰ ਸਹੀ ਲੱਗਦਾ ਹੈ, ਉਹ ਕਹਿ ਦਿੰਦੇ ਹਨ।
ਵੇਖੋ, ਰਾਣਾ ਜੀ ਦਾ ਅੱਜ ਮੈਨੂੰ ਇਸ ਵਾਕਈ ਇਸ ਚੀਜ਼ ਬਾਰੇ ਪਤਾ ਨਹੀਂ, ਕਿਉਂਕਿ ਮੈਂ ਆਪਣੇ ਇਲਾਕੇ 'ਚ ਹੀ ਸੀ ਤੇ ਰਾਣਾ ਜੀ ਬਾਹਰ ਨੇ। ਪਰ ਰਾਣਾ ਜੀ ਜੋ ਚੀਜ਼ ਸਹੀ ਹੁੰਦੀ ਹੈ, ਫਿਰ ਜੋ ਮਨ 'ਚ ਹੋਵੇ ਉਹ ਕਹਿ ਹੀ ਦਿੰਦੇ ਹੁੰਦੇ, ਉਹਨੂੰ ਰੋਕਦੇ ਨਹੀਂ। ਸੋ ਜੋ ਚੀਜ਼ ਮਨ 'ਚ ਸੀ, ਉਹਨਾਂ ਨੇ ਕਹਿ ਦਿੱਤੀ।
ਟਿਕਟ ਕੱਟਣ ਨੂੰ ਲੈ ਕੇ ਨਾਰਾਜ਼ਗੀ ਜ਼ਾਹਰ ਕੀਤੀ ਹੈ, ਤੁਸੀਂ ਵੀ ਨਾਰਾਜ਼ਗੀ ਜ਼ਾਹਰ ਕਰਦੇ ਹੋ?
ਮੈਂ ਨਹੀਂ ਨਾਰਾਜ਼ ਇਸ ਚੀਜ਼ ਤੋਂ। ਟਿਕਟ ਰਾਣਾ ਜੀ ਚਾਹੁੰਦੇ ਸੀ ਅਨੰਦਪੁਰ ਸਾਹਿਬ ਤੋਂ ਲੜਨੀ, ਤੇ ਜੇ ਬੰਦੇ ਨੂੰ ਇੱਛਾ ਹੋਵੇ ਤੇ ਜ਼ਾਹਿਰ ਕਰ ਦੇਣੀ ਚਾਹੀਦੀ। ਰਾਣਾ ਜੀ ਨੇ ਕੀਤੀ ਜ਼ਾਹਿਰ, ਜੋ ਮਨ ਚ ਆਇਆ ਕਹਿ ਦਿੱਤਾ।